ਮੇਰਾ ਚਿਹਰਾ ਦੱਸਦਾ ਹੋਊਗਾ ਬਾਈ, ਠੀਕ ਹੈ ਨਾ, ਕਿਉਂਕਿ ਬੰਦੇ ਦਾ ਜ਼ਿਆਦਾ ਉਹਦੇ ਮੈਨੂੰ ਲੱਗਦਾ ਚਿਹਰੇ ਤੋਂ ਪਤਾ ਲੱਗ ਜਾਂਦਾ। ਸੋ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਕਿਸੇ ਦੀ। ਮੈਂ ਨੈਗੇਟਿਵ ਪੋਲਿਟਿਕਸ ਅੱਜ ਤੱਕ ਕਰੀ ਨਹੀਂ, ਸੋ ਚੜ੍ਹਦੀ ਕਲਾ ਬਖਸ਼ਣ ਤੇ ਅਸੀਂ
ਕੋਸ਼ਿਸ਼ ਸੀ ਕਾਂਗਰਸ ਆਉਣ ਦੀ, ਪਰ ਉਸ ਤੋਂ ਵਿੱਚ ਬਹੁਤ ਸਾਰੇ ਬਿਆਨ ਆਉਂਦੇ ਸੀ ਕਿ ਵਾਪਸ ਨਹੀਂ ਆਉਣ ਦੇਣਾ, ਗੇਟ ਬੰਦ ਕਰ ਦਿੰਦੇ, ਦਰਵਾਜ਼ੇ ਬੰਦ ਕਰਨ ਦੀ ਵੀ ਗੱਲ ਕਹੀ ਜਾਂਦੀ ਸੀ, ਮੁੜ ਤੋਂ ਫੇਰ ਵਾਪਸ।
ਨਹੀਂ, ਇੱਕ ਨਾ ਪ੍ਰੋਸੈਸ ਹੁੰਦਾ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ, ਤੇ ਮੈਂ ਘਰ ਵੀ ਤੁਸੀਂ ਦੇਖ ਸਕਦੇ ਹੋ ਮੇਰਾ, ਮੇਰੇ ਫੰਕਸ਼ਨ ਵੀ ਦੇਖ ਸਕਦੇ ਹੋ ਜਿੱਥੇ ਮੈਂ ਤਕਰੀਬਨ ਹਰ ਰੋਜ਼ ਜਾਂਦਾ। ਸੋ ਅਜਿਹੀ ਕੋਈ ਗੱਲ ਨਹੀਂ, ਕਈ ਵਾਰ ਉਹ ਚਰਚਾ ਜਿਹੜੀ ਉਹ ਹੋਰ ਤਰੀਕੇ ਨਾਲ ਤੁਰ ਪੈਂਦੀ ਹੈ, ਬਟ ਇਹੋ ਜਿਹੀ ਕੋਈ ਗੱਲ ਨਹੀਂ।
ਸੰਗਰੂਰ ਤੋਂ ਕਾਂਗਰਸ ਦੀ ਮਜ਼ਬੂਤ ਬਾਂਹ ਰਹੇ ਦਲਬੀਰ ਗੋਲਡੀ ਨੇ ਆਖਿਰਕਾਰ ਮੁੜ ਤੋਂ ਕਾਂਗਰਸ ਦੇ ਵਿੱਚ ਵਾਪਸੀ ਕੀਤੀ ਹੈ। aam aadmi party ਛੱਡ ਕੇ ਸਾਡਾ ਮੌਜੂਦ ਨੇ। ਗੋਲਡੀ, ਦੁਬਾਰਾ ਵਾਪਸੀ ਹੋਈ ਆਖਿਰਕਾਰ ਕਾਂਗਰਸ ਦੀ।
ਜੀ ਬਿਲਕੁਲ ਬਾਈ ਜੀ, ਤੇ ਸਭ ਤੋਂ ਪਹਿਲਾਂ ਮੈਂ ਸਾਡੇ ਇੰਚਾਰਜ ਸਾਹਿਬ ਭੂਪੇਸ਼ ਬਘੇਲ ਸਾਹਿਬ ਦਾ, ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਸਾਡੇ ਤਮਾਮ ਜੋ ਸਾਡੇ ਸੀਨੀਅਰ ਲੀਡਰ ਸਹਿਬਾਨ ਪੰਜਾਬ ਤੋਂ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਸਾਡੇ ਮਾਰਗਦਰਸ਼ਕ ਜਿਨ੍ਹਾਂ ਨੂੰ ਦੇਖ ਕੇ ਯੂਨੀਵਰਸਿਟੀ ਤੋਂ ਰਾਜਨੀਤੀ ਚ ਆਏ ਸੀ ਰਾਹੁਲ ਗਾਂਧੀ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿਉਂਕਿ ਪਿਛਲੇ ਦਿਨੀ ਮੈਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਤੇ ਫੇਰ ਮੈਨੂੰ ਟਾਈਮ ਮਿਲਿਆ ਸੀ ਇੱਥੇ ਦਾ ਅਫੀਸ਼ੀਅਲ ਜੁਆਇਨਿੰਗ ਲਈ। ਸੋ ਬਾਕੀ ਮੇਰਾ ਚਿਹਰਾ ਦੱਸਦਾ ਹੋਊਗਾ ਬਾਈ, ਠੀਕ ਹੈ ਨਾ, ਕਿਉਂਕਿ ਬੰਦੇ ਦਾ ਜ਼ਿਆਦਾ ਉਹਦੇ ਮੈਨੂੰ ਲੱਗਦਾ ਚਿਹਰੇ ਤੋਂ ਪਤਾ ਲੱਗ ਜਾਂਦਾ। ਸੋ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਕਿਸੇ ਦੀ। ਮੈਂ ਨੈਗੇਟਿਵ ਪੋਲਿਟਿਕਸ ਅੱਜ ਤੱਕ ਕਰੀ ਨਹੀਂ, ਸੋ ਚੜ੍ਹਦੀ ਕਲਾ ਬਖਸ਼ਣ ਤੇ ਅਸੀਂ ਲੋਕਾਂ ਦੀ ਆਵਾਜ਼ ਆ ਜਿਹੜੀ ਉਹਨੂੰ ਵਧੀਆ ਤਰੀਕੇ ਨਾਲ ਬੁਲੰਦ ਕਰ ਸਕੀਏ।
ਤੁਸੀਂ ਕਾਂਗਰਸ ਛੱਡ ਕੇ aam aadmi party ਜਾਂਦੇ ਹੋ, ਸੀਟ ਲੜਨ ਦੀ ਗੱਲ ਆਉਂਦੀ ਹੈ, ਫਿਰ ਮੁੜ ਤੋਂ ਸੀਟ ਦੀ ਗੱਲ ਆਉਂਦੀ ਹੈ। ਹੁਣ ਇਹ ਜਿਹਾ ਕੁਝ ਕਿਹਾ ਗਿਆ ਕਿ ਸੀਟ ਨਹੀਂ ਲੜੂਗੀ, ਅਵਲ ਵਾਪਸੀ ਹੋ ਜਾਵੇ।
ਲਗਾਤਾਰ ਮੈਨੂੰ ਲੱਗਦਾ 6-7 ਮਹੀਨੇ ਹੋ ਗਏ ਜਦੋਂ ਮੇਰੇ ਭੈਣ ਅੰਮ੍ਰਿਤਾ ਵੜਿੰਗ ਜੀ ਇਲੈਕਸ਼ਨ ਲੜ ਰਹੇ ਸੀ, ਉਦੋਂ ਤੋਂ ਮੈਂ ਕੰਪੇਨ ਕਰ ਰਿਹਾ, ਹਰ ਇੱਕ ਜਗ੍ਹਾ ਦੇ ਉੱਤੇ ਜਾ ਕੇ ਮੈਂ ਕੰਪੇਨ ਕਰ ਰਿਹਾ। ਸੋ ਇਹ ਕੱਲ ਇੱਕ ਨਿੱਜੀ ਕਿਸੇ ਟਿੱਪਣੀ ਸੀ ਕਿਸੇ ਦੀ ਬੰਦੇ ਦੀ, ਸੋ ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ। ਸੋ ਗੁਰੂ ਮਹਾਰਾਜ ਕਿਰਪਾ ਕਰਨ ਆਪਾਂ ਵਧੀਆ ਤਰੀਕੇ ਨਾਲ ਲੜੀਏ, ਜੋ ਲੋਕਾਂ ਦੀ ਆਵਾਜ਼ ਆ ਉਹਨੂੰ ਬੁਲੰਦ ਕਰ ਸਕੀਏ।
ਤੁਸੀਂ ਲਗਾਤਾਰ ਕੋਸ਼ਿਸ਼ ਸੀ ਕਾਂਗਰਸ ਆਉਣ ਦੀ, ਪਰ ਉਸ ਤੋਂ ਵਿੱਚ ਬਹੁਤ ਸਾਰੇ ਬਿਆਨ ਆਉਂਦੇ ਸੀ ਕਿ ਵਾਪਸ ਨਹੀਂ ਆਉਣ ਦੇਣਾ, ਗੇਟ ਬੰਦ ਕਰ ਦਿੰਦੇ, ਦਰਵਾਜ਼ੇ ਬੰਦ ਕਰਨ ਦੀ ਵੀ ਗੱਲ ਕਹੀ ਜਾਂਦੀ ਸੀ, ਮੁੜ ਤੋਂ ਫੇਰ ਵਾਪਸ।
ਨਹੀਂ, ਇੱਕ ਨਾ ਪ੍ਰੋਸੈਸ ਹੁੰਦਾ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ, ਤੇ ਮੈਂ ਘਰ ਵੀ ਤੁਸੀਂ ਦੇਖ ਸਕਦੇ ਹੋ ਮੇਰਾ, ਮੇਰੇ ਫੰਕਸ਼ਨ ਵੀ ਦੇਖ ਸਕਦੇ ਹੋ ਜਿੱਥੇ ਮੈਂ ਤਕਰੀਬਨ ਹਰ ਰੋਜ਼ ਜਾਂਦਾ। ਸੋ ਅਜਿਹੀ ਕੋਈ ਗੱਲ ਨਹੀਂ, ਕਈ ਵਾਰ ਉਹ ਚਰਚਾ ਜਿਹੜੀ ਉਹ ਹੋਰ ਤਰੀਕੇ ਨਾਲ ਤੁਰ ਪੈਂਦੀ ਹੈ, ਬਟ ਇਹੋ ਜਿਹੀ ਕੋਈ ਗੱਲ ਨਹੀਂ।
ਕਿਤੇ ਨਾ ਕਿਤੇ ਮਨ ਚ ਆਉਂਦੇ ਆ, ਗਲਤੀ ਹੁੰਦੀ ਆ ਕਿ ਕੋਈ ਗਲਤੀ ਹੋਈ ਕਿ ਛੱਡ ਕੇ ਜਿਹੜਾ aam aadmi party 'ਚ ਜਾਣਾ ਸੀ ਮੁੜ ਤੋਂ ਫਿਰ।
ਨਹੀਂ, ਇਹ ਕੋਈ ਇਹ ਨਹੀਂ ਵੀ ਅਸੀਂ, ਮੈਂ ਤਾਂ ਖੁਦ ਕਹਿ ਰਿਹਾ ਵੀ ਕਮੀ ਰਹਿ ਜਾਂਦੀ ਆ। ਸੋ ਹੁਣ ਗੁਰੂ ਮਹਾਰਾਜ ਚੜ੍ਹਦੀ ਕਲਾ ਜਿਹੜੀ ਬਖਸ਼ਣ ਤੇ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰ ਸਕੀਏ। ਤੇ ਸਾਨੂੰ ਕਿਹੜਾ, ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਪੁਰਾਣੇ ਪੋਲੀਟੀਕਲ ਫੈਮਿਲੀਜ਼ ਦੇ ਵਿੱਚੋਂ ਆ ਜੀ, ਅਸੀਂ ਤਾਂ ਆਪ ਹੀ ਉੱਠੇ ਆਂ, ਆਪ ਹੀ ਡਿੱਗੇ ਹਾਂ। ਸਾਡੇ ਟੱਬਰ 'ਚ ਤਾਂ ਕੋਈ ਮੈਨੂੰ ਲੱਗਦਾ ਮੈਂਬਰੀ ਤੱਕ ਵੀ ਨਹੀਂ ਕਦੇ ਕਿਸੇ ਨੇ ਕਰੀ ਹੈਗੀ।
ਯੂਨੀਵਰਸਿਟੀ ਰਾਜ ਕਲਾਸ ਦੇ ਮਨੀਟਰ ਤੋਂ ਸ਼ੁਰੂਆਤ ਕਰੀ ਹੋਈ ਹੈ। ਕਲਾਸ ਦਾ ਮਨੀਟਰ, ਫਿਰ ਕਾਲਜ ਦਾ ਪ੍ਰਧਾਨ, ਫਿਰ ਯੂਨੀਵਰਸਿਟੀ ਦਾ ਪ੍ਰਧਾਨ, ਫਿਰ ਯੂਥ ਕਾਂਗਰਸ ਜਨਰਲ ਸੈਕਟਰੀ, ਫਿਰ 17 ਦੀ ਵਿਧਾਨ ਸਭਾ, 12 ਤੋਂ ਟਿਕਟ ਮੰਗ ਰਿਹਾ ਮੈਂ, 12 ਚ ਮੰਗ ਰਿਹਾ ਸੀ, ਫਿਰ 14 ਚ ਵੀ ਚੋਣ ਆਈ, ਉਦੋਂ ਮੰਗੀ, ਉਦੋਂ ਨਹੀਂ ਮਿਲੀ, ਫਿਰ 17 ਚ ਆ ਕੇ ਮੌਕਾ ਮਿਲਿਆ। ਫਿਰ ਉਦੋਂ ਬਾਅਦ ਜਿਹੜੀ ਅਗਲੀ ਇਲੈਕਸ਼ਨ ਸੀ, ਸਿੱਧਾ ਮੁੱਖ ਮੰਤਰੀ ਦੇ ਸਾਹਿਬ ਦੇ ਸਾਹਮਣੇ ਲੜਨੀ ਪਈ। ਫਿਰ ਉਦੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਸੀਗੀ ਲੋਕ ਸਭਾ ਦੀ, ਉਹ ਪੂਰੇ ਵਧੀਆ ਦਲੇਰੀ ਨਾਲ ਲੜੇ। ਠੀਕ ਹੈ ਨਾ? ਕਈ ਵਾਰ ਇੰਨਾ ਜਦੋਂ ਤੁਸੀਂ ਲਗਾਤਾਰ ਕੰਮ ਕਰਦੇ ਹੋ, ਸੋ ਕਈ ਵਾਰ ਕੁਝ ਕਿਤੇ ਨਾ ਕਿਤੇ ਉਹ ਨਜ਼ਰ ਲੱਗਣ ਵਾਲਾ ਕੰਮ ਹੋ ਜਾਂਦਾ ਆਪਦੇ, ਇਹ ਕਹਿ ਸਕਦੇ ਆ ਵੀ ਉਹ ਮੈਥੋਂ ਗਲਤੀ ਹੋਣੀ ਸੀ ਤੇ ਹੋ ਗਈ।
ਹੋ ਚੁੱਕੀ ਹੈ, ਹੁਣ ਕਿਵੇਂ ਦੀ ਅਗਲੀ ਤਿਆਰੀ ਰਹੂਗੀ? ਫੇਰ ਇਲੈਕਸ਼ਨ ਲੜਨ ਦੇ ਲਈ ਤਿਆਰੀ ਕੀਤੀ ਜਾਊਗੀ?
ਬਿਲਕੁਲ ਜੀ, ਗਰਾਊਂਡ ਤੇ ਲੜਦਾ ਦਿਖੂੰਗਾ ਤੁਹਾਨੂੰ ਜੀ ਲੋਕਾਂ ਦੇ ਹੱਕਾਂ ਦੇ ਲਈ ਵਧੀਆ ਤਰੀਕੇ ਨਾਲ। ਕੋਈ ਮਾੜੀ ਰਾਜਨੀਤੀ ਨਹੀਂ, ਕੋਈ ਮਾੜੇ ਸ਼ਬਦਾਂ ਲਈ ਰਾਜਨੀਤੀ ਨਹੀਂ, ਚੰਗੀ ਸੋਚ ਵਾਲੀ ਰਾਜਨੀਤੀ, ਨਵੇਂ ਨੌਜਵਾਨਾਂ ਨੂੰ ਅੱਗੇ ਲੈ ਕੇ ਆਵਾਂਗੇ ਜੀ।
ਸੋ dalvirgoldy ਸਾਡੇ ਨਾਲ ਚਰਚਾ ਕਰ ਰਹੇ ਜਿਨ੍ਹਾਂ ਦੀ ਘਰ ਵਾਪਸੀ ਹੋਈ ਹੈ। ਕਿਤੇ ਨਾ ਕਿਤੇ ਉਹ ਗਲਤੀ ਦੱਸਦੇ ਨੇ ਜਦੋਂ aam aadmi party 'ਚ ਗਏ ਸੀ ਤਾਂ ਫਿਰ ਮੁੜ ਤੋਂ ਹੁਣ ਕਾਂਗਰਸ 'ਚ ਆ ਚੁੱਕੇ ਨੇ। ਕੈਮਰਾਮੈਨ ਅਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.